ਅੱਜ ਆਪਾਂ ਲੈ ਕੇ ਆਏ ਹਾਂ ਸਰਦੀਆਂ ਦੇ ਲਈ ਬਹੁਤ ਹੀ ਸੋਹਣਾ ਤੋਹਫਾ ਸੂਟ ਜੀ। ਲੋ ਜੀ, ਪਹਿਲਾਂ ਤਾਂ ਚੈੱਕ ਕਰੋ ਜੀ, ਅਮਨਦੀਪ ਦਾ HIMACHAL WOOL ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ, ਚਾਰ ਇਹਦੇ ਵਿੱਚ ਕਲਰ ਆਉਣਗੇ। ਪਹਿਲਾਂ ਡਿਜ਼ਾਈਨ ਚੈੱਕ ਕਰੋ ਜੀ। ਇਹ ਫਰੰਟ ਆ ਗਿਆ ਜੀ, ਸਾਈਡ ਤੇ ਬਾਜੂ ਦਿੱਤੇ ਹੋਏ ਨੇ ਜੀ, ਨਾਲ ਪਸ਼ਮੀਨੇ ਦੀ ਬਾਟਮ ਆ ਗਈ ਜੀ, ਪਸ਼ਮੀਨੇ ਦੇ ਹੀ ਨਾਲ ਸ਼ਾਲ ਆ ਜੀ। HIMACHAL WOOL ਕੱਪੜਾ ਜੀ, ਇਹ ਬਹੁਤ ਗਰਮ ਕੱਪੜਾ ਹੁੰਦਾ ਜੀ ਇਹ। ਲਓ, ਨਾਲ ਸ਼ਾਲ ਆ ਗਿਆ ਜੀ। ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ ਜੀ। ਕਲਰ ਆਉਣਗੇ ਚਾਰ ਜੀ। ਤੁਹਾਨੂੰ ਕਲਰ ਚੈੱਕ ਕਰਾਉਣੇ ਜੀ, ਚਾਰ ਕਲਰ ਆਉਣਗੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਜੀ, ਕਲਰ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਬਹੁਤ ਹੀ ਪਿਆਰੇ ਕਲਰਾਂ ਵਿੱਚ ਤਿਆਰ ਕੀਤਾ ਹੋਇਆ ਜੀ। HIMACHAL WOOL ਆਈ ਕੱਪੜਾ, ਇਹ ਬਹੁਤ ਗਰਮ ਕੱਪੜਾ ਹੁੰਦਾ ਜੀ, ਇਹ ਸਪੈਸ਼ਲੀ ਸਰਦੀ ਲਈ ਬਣਿਆ ਹੋਇਆ ਜੀ ਇਹ। ਲਓ ਜੀ, ਕਲਰ ਚੈੱਕ ਕਰੀ ਚੱਲੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਸ਼ਾਪ ਤੇ ਵੀ ਆ ਕੇ ਲੈ ਸਕਦੇ ਹੋ ਜੀ। ਮਿਲੂਗਾ ਤੁਹਾਨੂੰ ਅਲੀਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਲਓ ਜੀ। ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਤੁਹਾਨੂੰ ਆਪਾਂ ਆਫਰ ਦੇ ਵਿੱਚ ਦੇ ਰਹੇ ਸਿਰਫ ਸਾਢੇ ਪੰਜ ਸੌ ਦੇ ਵਿੱਚ ਜੀ। ਸਾਢੇ ਪੰਜ ਸੌ ਦੇ ਵਿੱਚ ਦੇਵਾਂਗੇ ਇਹ। ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ। HIMACHAL WOOL ਕੱਪੜਾ ਸਾਢੇ ਪੰਜ ਸੌ ਰੁਪਏ ਦੇ ਵਿੱਚ ਜੀ। ਪਸ਼ਮੀਨੇ ਦੀ ਨਾਲ ਸਲਵਾਰ ਆ ਜੀ, ਪਸ਼ਮੀਨੇ ਦੀ ਹੀ ਨਾਲ ਸ਼ਾਲ ਹੈ, ਸਾਢੇ ਪੰਜ ਸੌ ਦੇ ਵਿੱਚ ਜੀ। ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ। ਲੋਕ ਵੇਚੀ ਜਾਂਦੇ ਨੇ ਅੱਠ ਸੌ ਦਾ, ਨੌ ਸੌ ਦਾ, ਆਪਾਂ ਨਹੀਂ ਵੇਚਣਾ ਜੀ, ਆਪਾਂ ਵੇਚਾਂਗੇ ਸਾਢੇ ਪੰਜ ਸੌ ਦਾ ਜੀ।